ਕੱਲ ਛੇ ਵਜੇ ਸਾਡੇ ਕੋਲ ਇੱਕ ਕਰੋੜ ਦਾ ਪ੍ਰਾਈਜ਼ ਹਿੱਟ ਹੋਇਆ। ਤੇ ਜੰਮੂ ਦੇ ਬੰਦੇ ਦੀ ਇਹ ਲੋਟਰੀ ਨਿਕਲੀ ਆ ਤੇ ਹਜੇ ਤੱਕ ਕਸਟਮਰ ਸਾਡੇ ਕੋਲ ਨਹੀਂ ਆਇਆ ਕਲੇਮ ਕਰਨ। ਦਿਹਾੜੀ 'ਚ ਤਿੰਨ ਵਾਰੀ ਨਿਕਲਦੀ ਹੈ, ਛੇ ਰੁਪਏ ਦੀ ਟਿਕਟ ਹੈਗੀ ਹੈ, ਇੱਕ ਵਜੇ, ਛੇ ਵਜੇ, ਅੱਠ ਵਜੇ, ਤੇ ਤੁਸੀਂ ਆਪਣਾ ਲੱਕ ਅਜਮਾ ਸਕਦੇ ਹੋ। ਸਰ, ਮੈਂ ਰੋਹਨ ਸ਼ਰਮਾ ਤੇ ਰੋਬਿਨ ਸ਼ਰਮਾ, ਟਿੱਕਾ ਲਾਟਰੀ ਪਠਾਨਕੋਟ ਤੋਂ। ਕੱਲ ਛੇ ਵਜੇ ਸਾਡੇ ਕੋਲ ਇੱਕ ਕਰੋੜ ਦਾ ਪ੍ਰਾਈਜ਼ ਹਿੱਟ ਹੋਇਆ। ਇਸ ਤੋਂ ਪਿਛਲੇ ਮਹੀਨੇ ਵੀ ਸਾਡੇ ਕੋਲ ਚੌਦਾਂ ਤਰੀਕ ਛੇ ਰੁਪਏ ਵਾਲੀ ਚ ਇੱਕ ਕਰੋੜ ਦਾ ਪ੍ਰਾਈਜ਼ ਹਿੱਟ ਹੋਇਆ ਸੀ। ਬਲੋਟ ਇੰਟਰਪ੍ਰਾਈਜ਼ ਸਾਡੇ ਜਿਹੜੇ ਸਟਾਕਿਸਟ ਹੈਗੇ ਲੁਧਿਆਣਾ ਤੋਂ, ਉਹਨਾਂ ਕੋਲ ਅਸੀਂ ਟਿਕਟ ਲੈ ਕੇ ਪਰਚੇਸ ਕਰਨੇ ਆ ਐਜ਼ ਏ ਸੇਲਰ। ਤੇ ਜੰਮੂ ਦੇ ਬੰਦੇ ਦੀ ਇਹ ਲੋਟਰੀ ਨਿਕਲੀ ਆ ਤੇ ਹਜੇ ਤੱਕ ਕਸਟਮਰ ਸਾਡੇ ਕੋਲ ਨਹੀਂ ਆਇਆ ਕਲੇਮ ਕਰਨ। ਤੇ ਇਹ ਦਿਹਾੜੀ 'ਚ ਤਿੰਨ ਵਾਰੀ ਨਿਕਲਦੀ ਹੈ, ਛੇ ਰੁਪਏ ਦੀ ਟਿਕਟ ਹੈਗੀ ਹੈ, ਇੱਕ ਵਜੇ, ਛੇ ਵਜੇ, ਅੱਠ ਵਜੇ, ਤੇ ਤੁਸੀਂ ਆਪਣਾ ਲੱਕ ਅਜਮਾ ਸਕਦੇ ਹੋ। ਇਹ ਇੱਕ ਮਹੀਨੇ 'ਚ ਹੀ ਸਾਡੇ ਕੋਲ ਦੋ ਪ੍ਰਾਈਜ਼ ਨਿਕਲੇ ਇੱਕ ਇੱਕ ਕਰੋੜ ਰੁਪਏ ਦੇ, ਤੇ ਪਿੱਛੇ ਡੇਢ ਕਰੋੜ ਦਾ ਵੀ ਇਨਾਮ ਸਾਡੀ ਏਜੰਸੀ ਦਾ ਹੀ ਨਿਕਲਿਆ ਸੀ, ਭਨੋਟ ਇੰਟਰਪ੍ਰਾਈਜ਼ ਦੀ ਲੁਧਿਆਣਾ ਤੋਂ, ਜੋ ਸਾਡੇ ਸਟਾਕਿਸਟ ਹੈਗੇ ਨੇ। ਉਹ ਸਰ ਜੰਮੂ ਹੈ, ਅੱਗੇ ਉਹਨਾਂ ਡਾਇਰੈਕਟ ਜਾਂਦੇ ਜਾਂ ਇੱਥੇ ਆਉਂਦੇ ਆ, ਉਹ ਸਾਨੂੰ ਨਹੀਂ ਪਤਾ।
ਉਹਨਾਂ ਨਾਲ ਗੱਲ ਹੋਈ ਹੈ?
ਟਿਕਟ ਲੈ ਕੇ ਗੱਲ ਨਹੀਂ ਹੋਈ, ਅੱਗੇ ਉਹਨਾਂ ਦੀ ਮਰਜ਼ੀ।
ਔਰ ਕਿੰਨੀ ਦੇਰ ਤੋਂ ਲਾਟਰੀ ਪਾ ਰਹੇ ਨੇ?
ਉਹਨਾਂ ਨੂੰ ਹੋ ਗਿਆ ਇੱਕ ਸਾਲ ਤੱਕ। ਪਿੱਛੋਂ ਉਹਨਾਂ ਨੱਬੇ ਹਜ਼ਾਰ ਵੀ ਨਿਕਲਿਆ ਸੀ ਤਿੰਨ ਦਿਨ ਪਹਿਲਾਂ ਉਹਨਾਂ ਦੀ ਉਸੇ ਕਸਟਮਰ ਦਾ। ਕੱਲ ਛੇ ਵਜੇ ਸਾਡੇ ਕੋਲ ਇੱਕ ਕਰੋੜ ਦਾ ਪ੍ਰਾਈਜ਼ ਹਿੱਟ ਹੋਇਆ। ਤੇ ਜੰਮੂ ਦੇ ਬੰਦੇ ਦੀ ਇਹ ਲੋਟਰੀ ਨਿਕਲੀ ਆ ਤੇ ਹਜੇ ਤੱਕ ਕਸਟਮਰ ਸਾਡੇ ਕੋਲ ਨਹੀਂ ਆਇਆ ਕਲੇਮ ਕਰਨ। ਦਿਹਾੜੀ 'ਚ ਤਿੰਨ ਵਾਰੀ ਨਿਕਲਦੀ ਹੈ, ਛੇ ਰੁਪਏ ਦੀ ਟਿਕਟ ਹੈਗੀ ਹੈ, ਇੱਕ ਵਜੇ, ਛੇ ਵਜੇ, ਅੱਠ ਵਜੇ, ਤੇ ਤੁਸੀਂ ਆਪਣਾ ਲੱਕ ਅਜਮਾ ਸਕਦੇ ਹੋ। ਸਰ, ਮੈਂ ਰੋਹਨ ਸ਼ਰਮਾ ਤੇ ਰੋਬਿਨ ਸ਼ਰਮਾ, ਟਿੱਕਾ ਲਾਟਰੀ ਪਠਾਨਕੋਟ ਤੋਂ। ਕੱਲ ਛੇ ਵਜੇ ਸਾਡੇ ਕੋਲ ਇੱਕ ਕਰੋੜ ਦਾ ਪ੍ਰਾਈਜ਼ ਹਿੱਟ ਹੋਇਆ। ਇਸ ਤੋਂ ਪਿਛਲੇ ਮਹੀਨੇ ਵੀ ਸਾਡੇ ਕੋਲ ਚੌਦਾਂ ਤਰੀਕ ਛੇ ਰੁਪਏ ਵਾਲੀ ਚ ਇੱਕ ਕਰੋੜ ਦਾ ਪ੍ਰਾਈਜ਼ ਹਿੱਟ ਹੋਇਆ ਸੀ। ਬਲੋਟ ਇੰਟਰਪ੍ਰਾਈਜ਼ ਸਾਡੇ ਜਿਹੜੇ ਸਟਾਕਿਸਟ ਹੈਗੇ ਲੁਧਿਆਣਾ ਤੋਂ, ਉਹਨਾਂ ਕੋਲ ਅਸੀਂ ਟਿਕਟ ਲੈ ਕੇ ਪਰਚੇਸ ਕਰਨੇ ਆ ਐਜ਼ ਏ ਸੇਲਰ। ਤੇ ਜੰਮੂ ਦੇ ਬੰਦੇ ਦੀ ਇਹ ਲੋਟਰੀ ਨਿਕਲੀ ਆ ਤੇ ਹਜੇ ਤੱਕ ਕਸਟਮਰ ਸਾਡੇ ਕੋਲ ਨਹੀਂ ਆਇਆ ਕਲੇਮ ਕਰਨ। ਤੇ ਇਹ ਦਿਹਾੜੀ 'ਚ ਤਿੰਨ ਵਾਰੀ ਨਿਕਲਦੀ ਹੈ, ਛੇ ਰੁਪਏ ਦੀ ਟਿਕਟ ਹੈਗੀ ਹੈ, ਇੱਕ ਵਜੇ, ਛੇ ਵਜੇ, ਅੱਠ ਵਜੇ, ਤੇ ਤੁਸੀਂ ਆਪਣਾ ਲੱਕ ਅਜਮਾ ਸਕਦੇ ਹੋ। ਇਹ ਇੱਕ ਮਹੀਨੇ 'ਚ ਹੀ ਸਾਡੇ ਕੋਲ ਦੋ ਪ੍ਰਾਈਜ਼ ਨਿਕਲੇ ਇੱਕ ਇੱਕ ਕਰੋੜ ਰੁਪਏ ਦੇ, ਤੇ ਪਿੱਛੇ ਡੇਢ ਕਰੋੜ ਦਾ ਵੀ ਇਨਾਮ ਸਾਡੀ ਏਜੰਸੀ ਦਾ ਹੀ ਨਿਕਲਿਆ ਸੀ, ਭਨੋਟ ਇੰਟਰਪ੍ਰਾਈਜ਼ ਦੀ ਲੁਧਿਆਣਾ ਤੋਂ, ਜੋ ਸਾਡੇ ਸਟਾਕਿਸਟ ਹੈਗੇ ਨੇ। ਉਹ ਸਰ ਜੰਮੂ ਹੈ, ਅੱਗੇ ਉਹਨਾਂ ਡਾਇਰੈਕਟ ਜਾਂਦੇ ਜਾਂ ਇੱਥੇ ਆਉਂਦੇ ਆ, ਉਹ ਸਾਨੂੰ ਨਹੀਂ ਪਤਾ।
ਉਹਨਾਂ ਨਾਲ ਗੱਲ ਹੋਈ ਹੈ?
ਟਿਕਟ ਲੈ ਕੇ ਗੱਲ ਨਹੀਂ ਹੋਈ, ਅੱਗੇ ਉਹਨਾਂ ਦੀ ਮਰਜ਼ੀ।
ਔਰ ਕਿੰਨੀ ਦੇਰ ਤੋਂ ਲਾਟਰੀ ਪਾ ਰਹੇ ਨੇ?
ਉਹਨਾਂ ਨੂੰ ਹੋ ਗਿਆ ਇੱਕ ਸਾਲ ਤੱਕ। ਪਿੱਛੋਂ ਉਹਨਾਂ ਨੱਬੇ ਹਜ਼ਾਰ ਵੀ ਨਿਕਲਿਆ ਸੀ ਤਿੰਨ ਦਿਨ ਪਹਿਲਾਂ ਉਹਨਾਂ ਦੀ ਉਸੇ ਕਸਟਮਰ ਦਾ।
ਕੱਲ ਛੇ ਵਜੇ ਸਾਡੇ ਕੋਲ ਇੱਕ ਕਰੋੜ ਦਾ ਪ੍ਰਾਈਜ਼ ਹਿੱਟ ਹੋਇਆ। ਤੇ ਜੰਮੂ ਦੇ ਬੰਦੇ ਦੀ ਇਹ ਲੋਟਰੀ ਨਿਕਲੀ ਆ ਤੇ ਹਜੇ ਤੱਕ ਕਸਟਮਰ ਸਾਡੇ ਕੋਲ ਨਹੀਂ ਆਇਆ ਕਲੇਮ ਕਰਨ। ਦਿਹਾੜੀ 'ਚ ਤਿੰਨ ਵਾਰੀ ਨਿਕਲਦੀ ਹੈ, ਛੇ ਰੁਪਏ ਦੀ ਟਿਕਟ ਹੈਗੀ ਹੈ, ਇੱਕ ਵਜੇ, ਛੇ ਵਜੇ, ਅੱਠ ਵਜੇ, ਤੇ ਤੁਸੀਂ ਆਪਣਾ ਲੱਕ ਅਜਮਾ ਸਕਦੇ ਹੋ। ਸਰ, ਮੈਂ ਰੋਹਨ ਸ਼ਰਮਾ ਤੇ ਰੋਬਿਨ ਸ਼ਰਮਾ, ਟਿੱਕਾ ਲਾਟਰੀ ਪਠਾਨਕੋਟ ਤੋਂ। ਕੱਲ ਛੇ ਵਜੇ ਸਾਡੇ ਕੋਲ ਇੱਕ ਕਰੋੜ ਦਾ ਪ੍ਰਾਈਜ਼ ਹਿੱਟ ਹੋਇਆ। ਇਸ ਤੋਂ ਪਿਛਲੇ ਮਹੀਨੇ ਵੀ ਸਾਡੇ ਕੋਲ ਚੌਦਾਂ ਤਰੀਕ ਛੇ ਰੁਪਏ ਵਾਲੀ 'ਚ ਇੱਕ ਕਰੋੜ ਦਾ ਪ੍ਰਾਈਜ਼ ਹਿੱਟ ਹੋਇਆ ਸੀ। ਬਲੋਟ ਇੰਟਰਪ੍ਰਾਈਜ਼ ਸਾਡੇ ਜਿਹੜੇ ਸਟਾਕਿਸਟ ਹੈਗੇ ਲੁਧਿਆਣਾ ਤੋਂ, ਉਹਨਾਂ ਕੋਲ ਅਸੀਂ ਟਿਕਟ ਲੈ ਕੇ ਪਰਚੇਸ ਕਰਨੇ ਆ ਐਜ਼ ਏ ਸੇਲਰ। ਤੇ ਜੰਮੂ ਦੇ ਬੰਦੇ ਦੀ ਇਹ ਲੋਟਰੀ ਨਿਕਲੀ ਆ ਤੇ ਹਜੇ ਤੱਕ ਕਸਟਮਰ ਸਾਡੇ ਕੋਲ ਨਹੀਂ ਆਇਆ ਕਲੇਮ ਕਰਨ। ਤੇ ਇਹ ਦਿਹਾੜੀ 'ਚ ਤਿੰਨ ਵਾਰੀ ਨਿਕਲਦੀ ਹੈ, ਛੇ ਰੁਪਏ ਦੀ ਟਿਕਟ ਹੈਗੀ ਹੈ, ਇੱਕ ਵਜੇ, ਛੇ ਵਜੇ, ਅੱਠ ਵਜੇ, ਤੇ ਤੁਸੀਂ ਆਪਣਾ ਲੱਕ ਅਜਮਾ ਸਕਦੇ ਹੋ। ਇਹ ਇੱਕ ਮਹੀਨੇ 'ਚ ਹੀ ਸਾਡੇ ਕੋਲ ਦੋ ਪ੍ਰਾਈਜ਼ ਨਿਕਲੇ ਇੱਕ ਇੱਕ ਕਰੋੜ ਰੁਪਏ ਦੇ, ਤੇ ਪਿੱਛੇ ਡੇਢ ਕਰੋੜ ਦਾ ਵੀ ਇਨਾਮ ਸਾਡੀ ਏਜੰਸੀ ਦਾ ਹੀ ਨਿਕਲਿਆ ਸੀ, ਭਨੋਟ ਇੰਟਰਪ੍ਰਾਈਜ਼ ਦੀ ਲੁਧਿਆਣਾ ਤੋਂ, ਜੋ ਸਾਡੇ ਸਟਾਕਿਸਟ ਹੈਗੇ ਨੇ। ਉਹ ਸਰ ਜੰਮੂ ਹੈ, ਅੱਗੇ ਉਹਨਾਂ ਡਾਇਰੈਕਟ ਜਾਂਦੇ ਜਾਂ ਇੱਥੇ ਆਉਂਦੇ ਆ, ਉਹ ਸਾਨੂੰ ਨਹੀਂ ਪਤਾ।
ਉਹਨਾਂ ਨਾਲ ਗੱਲ ਹੋਈ ਹੈ?
ਟਿਕਟ ਲੈ ਕੇ ਗੱਲ ਨਹੀਂ ਹੋਈ, ਅੱਗੇ ਉਹਨਾਂ ਦੀ ਮਰਜ਼ੀ।
ਔਰ ਕਿੰਨੀ ਦੇਰ ਤੋਂ ਲਾਟਰੀ ਪਾ ਰਹੇ ਨੇ?
ਉਹਨਾਂ ਨੂੰ ਹੋ ਗਿਆ ਇੱਕ ਸਾਲ ਤੱਕ। ਪਿੱਛੇ ਉਹਨਾਂ ਨੇ ਨੱਬੇ ਹਜ਼ਾਰ ਵੀ ਨਿਕਲਿਆ ਸੀ ਤਿੰਨ ਦਿਨ ਪਹਿਲਾਂ ਉਹਨਾਂ ਦੀ ਉਸੇ ਕਸਟਮਰ ਦਾ।